Satguru kabir maharaj ki jai. ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਕਬੀਰ ਸੇਵਾ ਪੰਥੀ ਪੰਜਾਬ ਪਿਛਲੇ ਕਈ ਸਾਲਾਂ ਤੋਂ ਹੁਣ ਪ੍ਰਚਾਰ ਤੇ ਪ੍ਰਸਾਰ ਦਾ ਸ਼ੁਰੂਆਤ ਕੀਤੀ ਹੋਈ ਹੈ ਔਰ ਲਗਾਤਾਰ ਤਿੰਨ ਸਾਲ ਉਹਨਾਂ ਨੇ ਤਿੰਨ ਵਾਰ ਕਬੀਰ ਸਾਹਿਬ ਦਾ ਸਮਾਗਮ ਕਰਾਇਆ ਹੈ। ਹੁਣ ਫਿਰ ਦੁਬਾਰਾ ਤੀਸਰਾ ਸਮਾਗਮ ਜੋ ਹੈ, ਉਹ ਆਰ ਕੇ ਰਿਸੋਰਸ ਪਿੰਡ ਕਾਹਨਵਾਂ ਵਿਖੇ ਹੋ ਰਿਹਾ ਹੈ। ਔਰ ਮੈਂ ਸਮੁੱਚੀ ਸਾਧ ਸੰਗਤ, ਜਲੰਧਰ ਦੀਆਂ ਜਿੰਨੀਆਂ ਸਭਾਵਾਂ ਹਨ, ਜਲੰਧਰ ਜਿੰਨੇ ਵੀ ਮੰਦਰ ਹਨ, ਉਹਨਾਂ ਸਾਰਿਆਂ ਅੱਗੇ ਮੈਂ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਸੰਗਤਾਂ ਹਨ, ਸਾਰੇ ਹੀ ਕਬੀਰ ਸਾਹਿਬ ਦੀ ਬਾਣੀ ਦੇ ਪ੍ਰਚਾਰ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰਿਆਂ ਨੇ ਹਾਜ਼ਰੀ ਭਰਨੀ ਹੈ, ਆਪਣਾ ਜੀਵਨ ਸਫਲ ਕਰਨਾ ਹੈ। ਕਬੀਰ ਸਾਧ ਸੰਗਤ ਜੀ, ਸਾਨੂੰ ਕਬੀਰ ਭਵਨ ਇੱਕ ਸੌ ਵੀਹ ਫੁੱਟ ਰੋਡ ਤੇ ਸਮੁੱਚੀ ਸਾਧ ਸੰਗਤ ਹਾਜ਼ਰ ਹੋਈ ਹੈ। ਮੇਰੇ ਨਾਲ ਮੇਰੇ ਸਾਰੇ ਹੀ ਸਾਥੀ ਜਲੰਧਰ ਦੇ ਜਿਹੜੇ ਪਾਠੀ ਹਨ, ਉਹ ਵੀ ਅੱਜ ਹਾਜ਼ਰ ਹੋਏ ਹਨ ਔਰ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਉਸ ਦਿਨ ਵੱਧ ਚੜ੍ਹ ਕੇ ਭਾਗ ਲਵਾਂਗੇ ਤੇ ਉਸ ਸਮਾਗਮ ਦੇ ਵਿੱਚ ਦੀ ਸ਼ਾਨ ਨੂੰ ਹੋਰ ਵਧਾਵਾਂਗੇ। ਜਿਵੇਂ ਸਾਧ ਸੰਗਤ ਜੀ, ਕਬੀਰ ਸਾਹਿਬ ਦੇ ਪ੍ਰਚਾਰ ਤੇ ਪ੍ਰਸਾਰ ਦੀ ਅਤਿ ਜ਼ਰੂਰੀ ਹੈ। ਇਹ ਤਾਂ ਹੀ ਸੰਭਵ ਹੋਏਗਾ ਜੇ ਅਸੀਂ ਸਾਰੇ ਮਿਲ ਕੇ ਉਸ ਵਿੱਚ ਭਾਗ ਲਈਏ ਤੇ ਇਹ ਇਤਨੀ ਬੇਨਤੀ ਪ੍ਰਵਾਨ ਕਰੋ। ਧੰਨ ਕਬੀਰ, ਜੈ ਕਬੀਰ।